ਹਾਂਜੀ, ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਸਭ ਬਈ ਆਪਣੇ ਇੱਕ ਪੰਜਾਬੀ ਭਰਾ ਅਮਰੀਕਾ ਦੇ ਵਿੱਚ ਜਾਂਦਾ, ਜੋ ਕਿ ਬਈ ਡਰਾਈਵਰੀ ਕਰਦਾ, ਤੇ ਪਰ ਉੱਥੇ ਇੱਕ ਹਾਦਸਾ ਵਾਪਰ ਜਾਂਦਾ, ਤੇ ਜਿਹੜਾ ਕਿ ਹੁਣ ਉੱਥੋਂ ਦੀ ਸਰਕਾਰ ਨੇ ਕੋਈ ਕਹਿੰਦਾ ਪੰਦਰਾਂ ਸਾਲ, ਕੋਈ ਕਹਿੰਦਾ ਤੀਹ ਸਾਲ ਦੀ ਇਹਨੂੰ ਸਜ਼ਾ ਦੇ ਦਿੱਤੀ ਜਾਊ। ਕਿਉਂਕਿ ਜੇ ਹੁਣ ਗੱਲ ਕਰੀਏ, ਅਗਰ ਪੰਦਰਾਂ ਸਾਲ ਦੀ ਵੀ ਸਜ਼ਾ ਹੁੰਦੀ ਹੈ ਜਾਂ ਤੀਹ ਸਾਲ ਦੀ ਵੀ ਹੁੰਦੀ ਆ, ਤਾਂ ਇਹਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਉਹਦੇ ਵਿੱਚ ਜੇਲ੍ਹ ਦੇ ਵਿੱਚ ਗੁਜ਼ਰ ਜੂਗੀ। ਤੇ ਪਰ ਹੁਣ ਗਲਤੀ ਕਿਹਦੇ ਤੋਂ ਨਹੀਂ ਹੁੰਦੀ, ਵੱਡੇ ਵੱਡਿਆਂ ਤੋਂ ਹੋ ਜਾਂਦੀ ਆ। ਤੇ ਸਾਡਾ ਇੱਕ ਪੰਜਾਬੀ ਭਰਾ ਅਮਰੀਕਾ ਦੇ ਵਿੱਚ ਫਸ ਜਾਂਦਾ, ਤੇ ਜਿਹੜੇ ਉੱਥੋਂ ਇਹ ਯੂ ਟਰਨ ਗਲਤ ਲੈ ਲੈਂਦਾ, ਤੇ ਪਰ ਜਿਹੜੇ ਅੱਗੇ ਗੋਰੇ ਆ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਇਹ ਮਾਮਲੇ ਦੇ ਵਿੱਚ, ਤੇ ਉਹਨਾਂ ਦੇ ਕੋਲੇ ਵੀ ਚਾਰ ਬੋਤਲਾਂ ਸ਼ਰਾਬ ਦੀਆਂ ਸੀਗੀਆਂ ਗੱਡੀ ਦੇ ਵਿੱਚ, ਸ਼ਰਾਬ ਉਹਨਾਂ ਦੀ ਵੀ ਪੀਤੀ ਸੀ। ਉਹਨਾਂ ਦੀ ਕੋਈ ਗਲਤੀ ਨਹੀਂ ਮੰਨ ਰਹੀ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ। ਤੇ ਜਿਹੜਾ ਸਾਡੀ ਸਾਡਾ ਇੱਕ ਪੰਜਾਬੀ ਭਰਾ ਇੱਧਰੋਂ ਜ਼ਮੀਨ ਜਾਇਦਾਦ ਵੇਚ ਕੇ ਜਾਂਦਾ, ਵੀ ਕਿਹਾ ਜਾਂਦਾ ਵੀ ਅਗਰ ਜੇ ਦੋ ਕਿੱਲੇ ਵੇਚੇ ਤਾਂ ਚਾਰ ਬਣਾਵਾਂਗੇ, ਪਰ ਇਹ ਨਹੀਂ ਪਤਾ ਸੀ ਅੱਗੇ ਮਾਮਲਾ ਅੱਗੇ ਕੀ ਬਣ ਜੂਗਾ। ਪਹਿਲਾਂ ਇੱਕ ਖਬਰ ਸੁਣਾ ਦਈਏ, ਚੈਨਲ ਤੇ ਬਣੇ ਰਹੋ, ਬਾਅਦ ਦੇ ਵਿੱਚ ਆਪਾਂ ਵਿਚਾਰ ਸਾਂਝੇ ਕਰਾਂਗੇ। ਤਾਂ ਖਬਰ ਸੁਣਨ ਵਾਲੀ ਆ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਭਾਰਤੀ ਮੂਲ ਦੇ ਪੰਜਾਬੀ ਡਰਾਈਵਰ ਹਰਜਿੰਦਰ ਸਿੰਘ ਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਫਲੋਰੀਡਾ ਦੇ ਵਿੱਚ ਜਿੱਥੇ ਕਿ ਇੱਕ truck ਨੂੰ ਉਹ ਡਰਾਈਵ ਕਰ ਰਿਹਾ ਸੀਗਾ ਔਰ ਉਸ ਦੌਰਾਨ ਜਦੋਂ ਗਲਤ ਥਾਂ ਤੋਂ ਯੂ ਟਰਨ ਲੈਂਦਿਆਂ ਹੋਇਆਂ ਉਸਦੀ ਗੱਡੀ, ਉਸਦੇ truck ਦੇ ਵਿੱਚ ਇੱਕ ਗੱਡੀ ਵੱਜਦੀ ਹੈ ਆ ਕੇ, ਔਰ ਉਸ ਦੌਰਾਨ ਤਿੰਨ ਜਣਿਆਂ ਦੀ ਜਾਨ ਚਲੀ ਜਾਂਦੀ ਹੈ ਔਰ ਉਸ ਜੁਰਮ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਚਰਚਾਵਾਂ ਇਹ ਨੇ ਕਿ ਵੱਧ ਤੋਂ ਵੱਧ ਉਸ ਨੂੰ ਸਜ਼ਾ ਹੋ ਸਕਦੀ ਹੈ। ਕੋਈ ਕਹਿ ਰਿਹਾ ਕਿ ਪੰਦਰਾਂ ਸਾਲ, ਕੋਈ ਕਹਿ ਰਿਹਾ ਕਿ ਪੰਤਾਲੀ ਸਾਲ, ਕੋਈ ਕਹਿ ਰਿਹਾ ਕਿ ਪੰਜਾਹ ਸਾਲ ਉਸ ਨੂੰ ਸਜ਼ਾ ਹੋ ਸਕਦੀ ਹੈ। ਇਸ ਤਰ੍ਹਾਂ ਦੀਆਂ ਚਰਚਾਵਾਂ ਨੇ। ਤਾਂ ਉਸ ਪਿੰਡ ਦੇ ਵਿੱਚ ਅਸੀਂ ਬੈਠੇ ਹਾਂ, ਹਰਜਿੰਦਰ ਦੇ ਪਿੰਡ ਅਸੀਂ ਬੈਠੇ ਹਾਂ, ਜਿਸ truck driver ਨੂੰ ਗ੍ਰਿਫਤਾਰ ਕੀਤਾ ਗਿਆ ਅਮਰੀਕਾ ਦੇ ਵਿੱਚ, ਔਰ ਉਸਦੇ ਪਰਿਵਾਰਕ ਮੈਂਬਰਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਕਿ ਪਰਿਵਾਰਕ ਮੈਂਬਰ ਕੀ ਸੋਚਦੇ ਆ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ। ਪੂਰਾ ਪਰਿਵਾਰ ਸਦਮੇ ਦੇ ਵਿੱਚ ਆ ਔਰ ਅਸੀਂ ਹਰਜਿੰਦਰ ਦੇ ਪਿੰਡ ਬੈਠੇ ਆ। ਹਰਜਿੰਦਰ ਦੇ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਨੇ, ਸੁਖਜਿੰਦਰ ਸਿੰਘ ਜੀ। ਗੱਲਬਾਤ ਕਰਦੇ ਆ ਕਿ ਆਖਰਕਾਰ ਕਦੋਂ ਗਿਆ ਸੀਗਾ ਉਹ ਔਰ ਹੁਣ ਪੂਰਾ ਪਿੰਡ ਕੀ ਸੋਚ ਰਿਹਾ, ਸਰਪੰਚ ਸਾਹਿਬ ਕੀ ਸੋਚ ਰਹੇ ਜਾਂ ਪਰਿਵਾਰਕ ਮੈਂਬਰ ਕੀ ਕਹਿ ਰਹੇ ਆ, ਕਿਉਂਕਿ ਸਾਡੀ ਵੀ ਗੱਲਬਾਤ ਹੋਈ ਹੈ, ਸਰਪੰਚ ਸਾਹਿਬ ਲਗਾਤਾਰ ਉਹਨਾਂ ਦੇ ਰਾਬਤੇ ਦੇ ਵਿੱਚ ਨੇ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬੋਲਡ ਪੰਜਾਬ ਟੀਵੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਤੁਹਾਡੇ ਹੀ ਪਿੰਡ ਦਾ ਨੌਜਵਾਨ ਹਰਜਿੰਦਰ ਸਿੰਘ ਜੋ ਕਿ ਅਮਰੀਕਾ ਦੇ ਵਿੱਚ ਹੁਣ ਗ੍ਰਿਫਤਾਰ ਹੋਇਆ, ਔਰ ਕਿੰਨਾ ਸਮਾਂ ਪਹਿਲਾਂ ਉਹ ਗਿਆ ਸੀਗਾ?
ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੋਂ ਗਿਆ ਜੀ।
ਹੂੰ
ਅਠਾਰਾਂ ਦੇ ਵਿੱਚ ਆਪਣੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਗਿਆ ਵਾ, ਆਪਣੇ ਆਉਣ ਵਾਲਾ ਭਵਿੱਖ ਘਰ ਦੇ ਘਰ ਨੂੰ ਖੁਸ਼ਹਾਲ ਬਣਾਉਣ ਵਾਸਤੇ ਗਿਆ ਵਾ।
ਹੂੰ
ਤੇ ਬਹੁਤ ਹੀ ਮੁੰਡਾ ਨੇਕ ਨੇਕ ਪਰਿਵਾਰ ਦਾ ਮੁੰਡਾ ਵਾ। ਤੇ ਹੁਣ ਜਦੋਂ ਇਹ ਪਤਾ ਲੱਗਾ ਐਕਸੀਡੈਂਟ ਹੋਇਆ, ਪਿੱਛੋਂ ਘਰ ਦਾ ਬੁਰਾ ਹਾਲ ਹੋਇਆ। ਸਵੇਰੇ ਵੀ ਗਏ ਉਹਦੀ ਮਾਤਾ ਕੋਲ ਤੇ ਕੋਈ ਗੱਲ ਨਹੀਂ ਹੋ ਰਹੀ, ਘਰ ਦਾ ਬੇਹਾਲ ਹੋਇਆ, ਕਿ ਕੋਈ ਕੋਈ ਗੱਲ ਨਹੀਂ ਕਰਨ ਦੇ ਸਮਰੱਥ ਨਹੀਂ ਹੈਗਾ।
ਹੂੰ
ਤੇ ਹੁਣ ਸੁਣੀਦਾ ਵਾ ਕਿ ਕੋਈ ਕਹਿੰਦਾ ਉਹਨੂੰ ਨਾ ਦਾ ਪੰਦਰਾਂ ਸਾਲ ਸਜ਼ਾ ਹੋਣੀ, ਕੋਈ ਤੀਹ ਸਜ਼ਾ, ਕੋਈ ਪੰਤਾਲੀ ਸਜ਼ਾ ਹੋਣੀ ਆ ਸਾਲ ਉੱਤੇ। ਸਾਡੀ ਤੇ ਇੱਕ ਹੀ ਅਪੀਲ ਆ ਵੀ ਉੱਥੋਂ ਦੇ ਜਿੰਨੇ ਵੀ ਆਪਣੇ ਭਾਰਤੀ ਨੌਜਵਾਨ ਆ, ਉਹ ਵੱਧ ਤੋਂ ਵੱਧ ਉਹਦੀ ਮਦਦ ਕਰਨ, ਉਹ ਪਟੀਸ਼ਨ ਪਾਉਣ, ਜੋ ਵੀ ਉਹਦੇ ਜਾਇਜ਼ ਵੇਖੋ ਗਲਤੀਆਂ ਤਾਂ ਡਰਾਈਵਰਾਂ ਕੋਲ ਮਾ- ਅਕਸਰ ਮਾੜੀ ਚੰਗੀ ਹੋ ਜਾਂਦੀ ਆ, ਤੇ ਉਹਨੇ ਕਿਹੜੀ ਕੋਈ ਜਾਣਬੁੱਝ ਕੇ ਕੀਤੀ ਜਾਂ ਉਹਨਾਂ ਨਾਲ ਕੋਈ ਲਾਗਤਬਾਜ਼ੀ ਆ। ਇਹ ਆ ਕਿ ਉਹਨੂੰ ਉਹਦੀ ਵੱਧ ਤੋਂ ਵੱਧ ਪਟੀਸ਼ਨ ਪਾਉਣ, ਉਹਨੂੰ ਜੋ ਵੀ ਜਾਇਜ਼ ਉਹਦੀ ਅਹ, ਬਣਦੀ ਸਜ਼ਾ ਉਹ ਮਿਲੇ ਤੇ ਬਾਕੀ ਉਹਦੀ ਮਦਦ ਕਰਨ ਵੱਧ ਤੋਂ ਵੱਧ, ਤੇ ਉਹ ਪਿੱਛੇ ਪਰਿਵਾਰ ਕੋ ਨਾ ਆਪਦਾ ਘਰ ਪਹੁੰਚੇ, ਆਪਣੇ ਘੱਟ ਤੋਂ ਘੱਟ ਜੋ ਵੀ ਸਜ਼ਾ ਉਹਨੂੰ ਮਿਲ ਕੇ।
ਤੁਸੀਂ ਵੀ ਤਸਵੀਰਾਂ ਦੇਖੀਆਂ ਹੋਣਗੀਆਂ ਹਰਜਿੰਦਰ ਦੀਆਂ ਪਹਿਲਾਂ।
ਹਾਂਜੀ, ਇਹ ਬਈ ਜੋ ਹਰਜਿੰਦਰ ਸਿੰਘ ਆ, ਜੋ ਉਹਨਾਂ ਦੇ ਪਿੰਡ ਦੇ ਵਿੱਚੋਂ ਇੱਕ ਸਰਪੰਚ ਆ, ਤੇ ਉਹਨਾਂ ਦੀ ਇੰਟਰਵਿਊ ਤੁਸੀਂ ਸੁਣੀ ਲਈ ਆ। ਪਰ ਹੁਣ ਗਲਤੀਆਂ ਵੱਡੇ ਵੱਡਿਆਂ ਤੋਂ ਹੋ ਜਾਂਦੀਆਂ। ਹੁਣ ਇੱਕ ਗੋਰਿਆਂ ਦੀ ਗੱਡੀ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਤੇ ਪਹਿਲੀ ਗੱਲ ਇਹ ਕਿਹਾ ਜਾਂਦਾ ਵੀ ਇਹ ਗਲਤ ਤਰੀਕੇ ਨਾਲ ਅਮਰੀਕਾ ਦੇ ਵਿੱਚ ਆਇਆ। ਉੱਥੋਂ ਦੀਆਂ ਸਰਕਾਰਾਂ ਕਹਿੰਦੀਆਂ ਵੀ ਇਹ ਗਲਤ ਤਰੀਕੇ ਨਾਲ ਆਇਆ। ਪਹਿਲਾ ਨੰਬਰ ਤਾਂ ਇਹ ਦੱਸੋ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਾਂਦਾ, ਵੱਡੇ ਵੱਡਿਆਂ ਤੋਂ ਗਲਤੀ ਹੋ ਜਾਂਦੀ ਆ, ਤਾਂ ਜਦੋਂ ਇੰਨਾ ਟਾਈਮ ਹੋ ਗਿਆ ਰਹਿੰਦੇ ਨੂੰ, ਅੱਜ ਇਹ ਕਹਿ ਰਹੇ ਆ ਵੀ ਉੱਥੇ ਗਲਤ ਤਰੀਕੇ ਨਾਲ ਆਇਆਗਾ ਜਿਹੜਾ ਹਰਜਿੰਦਰ ਸਿੰਘ ਆ। ਬਾਕੀ ਜਿਹੜੀ ਗੱਡੀ ਦੇ ਵਿੱਚ ਐਕਸੀਡੈਂਟ ਹੋਇਆ, ਜਿਹੜੇ ਗੋਰੇ ਆ ਉਹਨਾਂ ਦੀ ਗੱਡੀ ਦੇ ਵਿੱਚ ਸ਼ਰਾਬ ਵੀ ਮਿਲੀ ਆ ਤੇ ਚਾਰ ਬੋਤਲਾਂ ਸ਼ਰਾਬ ਦੀਆਂ ਮਿਲੀਆਂ, ਸ਼ਰਾਬ ਪੀਤੀ ਹੋਈ ਆ। ਗਲਤੀ ਵੱਡੇ ਵੱਡਿਆਂ ਤੋਂ ਹੋ ਜਾਂਦੀ ਆ। ਪਰ ਹੁਣ ਅਪੀਲ ਆਪਾਂ ਇਹੀ ਕਰਾਂਗੇ, ਜੋ ਇਸ ਪਰਿਵਾਰ ਦਾ ਵੀ ਕਹਿਣਾ, ਦੋ ਭੈਣਾਂ ਇਹਦੇ ਵਿਚਾਰੇ ਦੇ ਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਰਿਹਾ, ਤੇ ਇਹ ਸਰਪੰਚ ਦਾ ਵੀ ਕਹਿਣਾ ਵੀ ਸਾਡੇ ਜਿਹੜੇ ਪੰਜਾਬੀ ਉੱਧਰ ਲੋਕ ਲੰਬੇ ਸਮੇਂ ਤੋਂ ਰਹਿੰਦੇ ਆ, ਜਿਹੜੇ ਪੱਕੇ ਵੀ ਰਹਿੰਦੇ ਉੱਥੇ ਸਾਡੇ ਪੰਜਾਬੀ, ਪਰ ਵੀ ਉਹਨਾਂ ਨੂੰ ਇਹੀ ਅਪੀਲ ਕੀਤੀ ਹੈ ਵੀ ਸਾਥ ਦੇਣ ਇਸ ਪੰਜਾਬੀ ਭਰਾ ਦਾ, ਕਿਉਂਕਿ ਗਲਤੀ ਤਾਂ ਹਰ ਇਨਸਾਨ ਤੋਂ ਹੋ ਜਾਂਦੀ ਆ, ਤੇ ਪਰ ਇਹ ਜਾਣਬੁੱਝ ਕੇ ਗਲਤੀ ਨਹੀਂ ਕੀਤੀ ਤੇ ਇਹਦਾ ਸਾਰੇ ਰਲ ਮਿਲ ਕੇ ਸਾਥ ਦੇਣ, ਕਿਉਂਕਿ ਪਰਿਵਾਰ ਦਾ ਦੇਖਿਆ ਜਾਂਦਾ ਵੀ ਦੱਸਿਆ ਵੀ ਜਾਂਦਾ ਵੀ ਬਹੁਤ ਬੁਰਾ ਹਾਲ ਆ। ਇੰਟਰਵਿਊ ਆ ਰਹੀਆਂ, ਕਈ ਦਿਨਾਂ ਤੋਂ ਖਬਰਾਂ ਆ ਰਹੀਆਂ, ਤਾਂ ਇਹ ਖਬਰ ਅੱਜ ਦੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਆਪਣੇ ਪੰਜਾਬੀ ਭਰਾ ਜਿਹੜਾ ਕਿ ਇੱਕ ਅਮਰੀਕਾ ਦੇ ਵਿੱਚ ਡਰਾਈਵਰੀ ਕਰਦਾ ਸੀ, ਇੱਕ ਐਕਸੀਡੈਂਟ ਹੋਣ ਦੇ ਕਾਰਨ ਹੁਣ ਇਹਨੂੰ ਉੱਥੋਂ ਦੀਆਂ ਸਰਕਾਰਾਂ ਕਹਿ ਰਹੀਆਂ, ਕੋਈ ਕਹਿੰਦਾ ਤੀਹ ਸਾਲ ਦੀ ਸਜ਼ਾ, ਕੋਈ ਪੰਜਾਹ ਦੀ, ਕੋਈ ਪੰਦਰਾਂ ਦੀ। ਅਗਰ ਸਜ਼ਾ ਪੰਦਰਾਂ ਸਾਲ ਦੀ ਵੀ ਹੁੰਦੀ ਆ ਜਾਂ ਤੀਹ ਸਾਲ ਦੀ ਵੀ ਹੁੰਦੀ ਆ, ਤਾਂ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਗੁਜ਼ਰ ਜੂਗੀ। ਤਾਂ ਇਸ ਕਰਕੇ ਬਈ ਪਰਿਵਾਰ ਨੂੰ ਪਾਲਣ ਵਾਸਤੇ ਆਪਾਂ ਕਹਿ ਦਈਏ ਵੀ ਆਪਣੇ ਇੱਧਰੋਂ ਜਿਵੇਂ ਜ਼ਮੀਨ ਜਾਇਦਾਦ ਵੇਚ ਕੇ ਕਿਹਾ ਜਾਂਦਾ ਵੀ ਅਗਰ ਜੇ ਮੈਂ ਦੋ ਕਿੱਲੇ ਵੇਚਦਾ ਤਾਂ ਮੈਂ ਚਾਰ ਬਣਾਊਂ, ਸੋਚ ਕੇ ਕੁਝ ਹੋਰ ਗਿਆ ਸੀ ਪਰ ਹੋ ਕੁਝ ਹੋਰ ਗਿਆ। ਤਾਂ ਇਹ ਬਈ ਹੁਣ ਗਲਤੀਆਂ ਤਾਂ ਵੱਡੇ ਵੱਡੇ ਤੋਂ ਹੋਈਆਂ। ਉੱਧਰ ਦੀਆਂ ਸਰਕਾਰਾਂ ਜਿਹੜੀਆਂ ਕਿ ਹੁਣ ਸਾਰਾ ਇਲਜ਼ਾਮ ਇਸ ਡਰਾਈਵਰ 'ਤੇ ਠੋਕ ਰਹੀਆਂ, ਕਿਉਂਕਿ ਇੱਕ ਕਹਿ ਦਈਏ ਆਪਾਂ ਗਲਤੀ ਹੋ ਹੀ ਜਾਂਦੀ ਹੈ ਵੱਡੇ ਵੱਡਿਆਂ ਤੋਂ। ਹੋ ਸਕਦਾ ਜੇ ਉਹਨਾਂ ਦੀ ਵੀ ਗਲਤੀ ਹੋਵੇ ਤਾਂ ਉਹਨਾਂ ਨੂੰ ਵੀ ਉਹਨਾਂ ਦੀ ਵੀ ਇੱਕ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਉਹਨਾਂ ਦੀ ਸ਼ਰਾਬ ਪੀਤੀ ਸੀ, ਗਲਤ ਉਹ ਵੀ ਮਾਰ ਸਕਦੇ ਆ ਵਿੱਚ। ਤਾਂ ਸਾਰਾ ਇਲਜ਼ਾਮ ਇਹਦੇ ਮੁੰਡੇ 'ਤੇ ਲਾ ਦਿੱਤਾ ਗਿਆ ਜਿਹੜਾ ਸਾਡਾ ਪੰਜਾਬੀ ਭਰਾ ਡਰਾਈਵਰ ਆ। ਤੇ ਜਿਹੜੀ ਬਈ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਇੱਕ ਸਰਪੰਚ ਬੰਨੀਓ ਜਿਹੜਾ ਕਿ ਇਸ ਮੁੰਡੇ ਦੇ ਪਿੰਡ ਦੇ ਵਿੱਚੋਂ, ਇਹ ਇੰਟਰਵਿਊ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਹੁਣ ਤੱਕ ਦੀ ਅਪਡੇਟ।
ਪੰਜਾਬੀ ਭਰਾਵਾਂ ਨੂੰ ਮੈਂ ਫਿਰ ਤੋਂ ਅਪੀਲ ਕਰਦੀ ਹਾਂ ਵੀ ਜੋ ਵੀ ਬਈ ਇੱਧਰ ਰਹਿੰਦੇ ਆ ਇਸ ਕੰਟਰੀ ਦੇ ਵਿੱਚ, ਤਾਂ ਇਹਦਾ ਭਰਾ ਦਾ ਆਪਣੇ ਦਾ ਸਾਥ ਦੇਣ ਤਾਂ ਕਿ ਇਹਨੂੰ ਸਜ਼ਾ ਕਮ ਤੋਂ ਕਮ ਮਿਲੇ, ਜਿਹੜੇ ਕਿ ਆਪਾਂ ਕਹਿੰਦੇ ਬਣਦੀ ਸਜ਼ਾ ਮਿਲ ਜੇ। ਤੇ ਜਿਹੜੇ ਕਿ ਉੱਧਰ ਦੀਆਂ ਸਰਕਾਰਾਂ ਜਿਵੇਂ ਹੁਣ ਕਹਿੰਦੀਆਂ ਕੋਈ ਤੀਹ ਸਾਲ, ਕੋਈ ਪੰਤਾਲੀ ਸਾਲ, ਕੋਈ ਪੰਜਾਹ ਸਾਲ, ਇਸ ਲੋਟ ਤਾਂ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਗੁਜ਼ਰ ਜੂ, ਤੇ ਜਿਹੜਾ ਮਗਰ ਪਰਿਵਾਰ ਛੱਡਿਆ ਉਹਨੂੰ ਕੌਣ ਪਾਲੂ? ਤਾਂ ਇਸ ਕਰਕੇ ਤੁਹਾਡੇ ਨਾਲ ਅਪੀਲ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਆਉਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।